ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਸੇਵਾ ਕਰਨਾ ਚਾਹੁੰਦਾ ਤੇ ਸੇਵਾ ਕਾਮਯਾਬ ਤਾਂ ਹੁੰਦੀ ਹੈ ਜੇ ਤੁਹਾਡੇ ਕੋਲ ਕੋਈ ਪੋਲੀਟੀਕਲ ਬੈਕਿੰਗ ਹੋਏ, ਕੋਈ ਪੋਲੀਟੀਕਲ ਸਪੋਰਟ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਬਕਾ ਅਕਾਲੀ ਆਗੂ J.J Singh ਜੋ ਪਟਿਆਲੇ ਤੋਂ ਮੈਦਾਨ ਵਿੱਚ ਸਨ, ਹਾਲ ਹੀ ਦੇ ਵਿੱਚ ਮੀਡੀਆ ਨੂੰ ਸੰਬੋਧਿਤ ਕਰਦਿਆਂ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਕਿ ਪਟਿਆਲੇ ਤੋਂ ਉਹਨਾਂ ਨੂੰ ਚੋਣ ਅਕਾਲੀ ਦਲ ਨੇ ਆਪ ਹਰਾਈ ਸੀ ਤੇ ਸੁਖਬੀਰ ਬਾਦਲ ਨੇ ਉਹਨਾਂ ਨਾਲ ਇੱਕ ਵੱਡਾ ਧੋਖਾ ਕੀਤਾ ਹੈ ਤੇ ਉਹ ਹੁਣ ਕਿਉਂ ਪਟਿਆਲੇ ਤੋਂ ਚੋਣ ਨਹੀਂ ਲੜਨਗੇ, ਕਿਉਂ, ਉਸ ਦਾ ਵੀ ਕਾਰਨ ਦੱਸਿਆ। ਆਖਿਰ ਕੀ ਕੁਝ ਕਿਹਾ, ਤੁਸੀਂ ਆਪ ਸੁਣੋ।
ਕਿ ਸੇਵਾ ਕਰਨਾ ਚਾਹੁੰਦਾ ਤੇ ਸੇਵਾ ਕਾਮਯਾਬ ਤਾਂ ਹੁੰਦੀ ਹੈ ਜੇ ਤੁਹਾਡੇ ਕੋਲ ਕੋਈ ਪੋਲੀਟੀਕਲ ਬੈਕਿੰਗ ਹੋਏ, ਕੋਈ ਪੋਲੀਟੀਕਲ ਸਪੋਰਟ ਹੋਏ। ਉਹਦੇ ਬਗੈਰ ਤੁਸੀਂ ਸਕੂਲ ਚਲਾਓ, ਕੋਈ ਜਿਵੇਂ ਫ੍ਰੀ ਪੜ੍ਹਾ ਰਹੇ ਹਾਂ ਬੱਚਿਆਂ ਨੂੰ, ਕਹਿਣਗੇ ਤੁਸੀਂ ਆਹ ਪਰਮਿਸ਼ਨ ਲਈ, ਉਹ ਪਰਮਿਸ਼ਨ ਲਈ, ਹਜ਼ਾਰ ਰੁਕਾਵਟਾਂ ਤੁਹਾਡੇ ਸਾਹਮਣੇ ਪੇਸ਼ ਹੁੰਦੀਆਂ ਨੇ। ਪਰ ਜੇ ਤੁਹਾਡਾ ਪੋਲੀਟੀਕਲ ਬੈਕਿੰਗ ਹੋਵੇ, ਫਿਰ ਤੁਸੀਂ ਆਸਾਨੀ ਨਾਲ ਸੋਸ਼ਲ ਕੰਮ ਵੀ ਕਰ ਸਕਦੇ ਹੋ। ਤੇ ਇਸ ਦੇ ਨਾਲ ਮੈਂ ਪਟਿਆਲੇ 'ਚ ਚੋਣਾਂ ਲੜੀਆਂ, ਸ਼ੁਰੂ ਨਹੀਂ ਹੋਇਆ। ਉਹ ਪਟਿਆਲੇ ਦੀ ਗੱਲ ਸੀ ਨਾ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਹਿੰਮਤ ਨਹੀਂ ਹਾਰਦਾ ਮੈਂ। ਇਹ ਜਿਹੜੇ ਲੋਕਾਂ ਦੇ ਰਿਪਰੈਜ਼ੈਂਟੇਟਿਵ ਹੈ, I want to be a role model. 24 ਘੰਟੇ ਮੈਂ ਅਵੇਲੇਬਲ ਹਾਂ। ਇਹ ਨਹੀਂ ਕਿ ਮੇਰਾ ਨੰਬਰ ਆ, ਮੇਰੇ ਕੋਲ ਨੰਬਰ ਹੈਗਾ ਪਟਿਆਲੇ ਦਾ, ਕਾਰਡ ਮੈਂ ਸਾਰਿਆਂ ਨੂੰ ਦਿੱਤਾ, ਉਹਦੇ ਮੇਰਾ ਮੋਬਾਈਲ ਨੰਬਰ ਹੈ ਜਿਹੜਾ ਮੈਂ ਹੁਣ ਯੂਜ਼ ਕਰ ਰਿਹਾ। ਇੱਕ ਵੀ ਕੈਂਡੀਡੇਟ ਹੋਰ ਹੈ ਜਿਹੜਾ ਇੰਨਾ ਖੁੱਲ੍ਹਾ ਹੈ? ਕਮਾਲ ਕਰਦੇ ਹੋ ਜੀ। ਲੋਕਾਂ ਨੂੰ ਸੋਚਣਾ ਚਾਹੀਦਾ ਕਿ ਇਹ ਬੰਦਾ ਅਵੇਲੇਬਲ ਹੋਏਗਾ, ਇਹ ਸੇਵਾ ਕਰੇਗਾ। ਪਰਸੋਂ ਦੀ ਗੱਲ ਹੈ, ਕਿਸੇ ਨੇ ਕਿਹਾ ਜੀ ਬਾਗਡੋਗਰਾ ਸਾਡਾ ਬੰਦਾ ਹਸਪੀਟਲ 'ਚ ਬਿਮਾਰ ਹੈ, ਉਹਦੀ ਦੇਖ ਰੇਖ ਨਹੀਂ ਹੋ ਰਹੀ। ਮੈਂ ਕਿਹਾ ਜੀ ਹੁਣੇ ਮੈਂ ਚੈੱਕ ਕਰਦਾ।
ਗੁਰਪਿਆਰਿਓ, ਸੱਤਾ ਤੇ ਸਿਆਸਤ ਇੱਕ ਅਜਿਹੀ ਪਹੇਲੀ ਹੈ ਜਿਸ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ ਤੇ ਜੋ ਇਸ ਸਿਆਸਤ ਦੇ ਵਿੱਚ ਉਤਰ ਜਾਂਦੇ ਨੇ, ਉਹ ਅਗਰ ਚੰਗੀ ਅਤੇ ਸਾਫ਼ ਸੁਥਰੀ ਰਾਜਨੀਤੀ ਕਰਦੇ ਨੇ ਤਾਂ ਲੋਕ ਉਹਨਾਂ ਨੂੰ ਪਲਕਾਂ ਉੱਤੇ ਰੱਖਦੇ ਨੇ, ਆਵਾਮ ਉਹਨਾਂ ਨੂੰ ਪਲਕਾਂ ਤੇ ਰੱਖਦੀ ਹੈ। ਪਰ ਅਗਰ ਉਹ ਘਟੀਆ ਸਿਆਸਤ ਦੇ ਵਿੱਚ ਉਤਰ ਜਾਂਦੇ ਨੇ ਤਾਂ ਸ਼ਾਇਦ ਇੱਕ ਜਾਂ ਦੋ ਵਾਰ ਉਹ ਆਪਣੀ ਕੁਰਸੀਆਂ ਸਾਂਭਣ ਜੋਗੇ ਹੋ ਜਾਣ, ਪਰ ਉਸ ਤੋਂ ਬਾਅਦ ਆਵਾਮ ਉਹਨਾਂ ਨੂੰ ਨਕਾਰ ਹੀ ਦਿੰਦੀ ਹੈ। ਤੇ ਜਿੱਥੇ ਤੱਕ ਰਹੀ ਗੱਲ ਰੋਲ ਮਾਡਲ ਬਣਨ ਦੀ, ਰੋਲ ਮਾਡਲ ਮੂੰਹੋਂ ਕਹਿ ਕੇ ਨਹੀਂ ਬਣਿਆ ਜਾਂਦਾ। ਰੋਲ ਮਾਡਲ ਅਜਿਹਾ ਹੁੰਦਾ ਹੈ ਜਿਸ ਨੂੰ ਆਵਾਮ ਆਪ ਆਪਣੀਆਂ ਪਲਕਾਂ ਉੱਤੇ ਬਿਠਾ ਲਵੇ, ਜਿਸ ਨੂੰ ਆਵਾਮ ਆਪ ਆਪਣਾ ਰੋਲ ਮਾਡਲ ਸਮਝੇ। ਜਿੱਦਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਸਾਰੀ ਦੁਨੀਆ ਆਪਣਾ ਰੋਲ ਮਾਡਲ ਮੰਨਦੀ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।